ਹੈਲੋ YouTube family, ਕਿੱਦਾਂ? ਅੱਜ ਆਪਾਂ ਲਿਆਂਦੀ ਆ 500 ਰੁਪਏ ਦੀ ਡਾਈਟ ਤੇ ਮੈਂ ਤੁਹਾਨੂੰ ਦੱਸਦਾ ਵੀ ਕੀ ਕੀ ਲਿਆਂਦਾ ਆਪਾਂ ਅੱਜ। 1 ਕਿਲੋ ਲਿਆਂਦੀ ਆ ਆਪਾਂ ਰੋਸਟਡ ਗਿਰੀ ਤੇ 1 ਕਿਲੋ ਲਿਆਂਦੇ ਆ ਭੁੱਜੇ ਛੋਲੇ ਤੇ ਪਾਈਆ ਲਿਆਂਦੇ ਆ ਚਿੱਟੇ ਤਿਲ ਤੇ ਪੰਜ ਤਰ੍ਹਾਂ ਦੇ ਲੈਤੇ ਆਪਾਂ ਮਗਜ, ਜਿਹੜੇ ਕਿ ਹਾਰਟ ਲਈ ਬਹੁਤ ਵਧੀਆ। ਤੇ ਇਹ ਆਪਾਂ ਕਰ ਰਹੇ ਹਾਂ ਦੇਸੀ ਡਾਈਟ ਤਿਆਰ ਤੇ ਇਹਨੂੰ ਚੀਜ਼ਾਂ ਨੂੰ ਆਪਾਂ ਸਾਰੀਆਂ ਨੂੰ ਕਰਨੀ ਆ ਗ੍ਰੈਂਡ। ਫਿਰ ਤੁਹਾਨੂੰ ਗ੍ਰੈਂਡ ਵਾਲਾ ਪ੍ਰੋਸੈਸ ਦਿਖਾਉਣੇ ਆ। ਹਾਂਜੀ, ਆਪਣਾ ਸਾਰਾ ਕੁਝ ਗ੍ਰੈਂਡ ਹੋ ਚੁੱਕਿਆ, ਜਿਵੇਂ ਕਿ ਆ ਪੀਨਟ, ਗਿਰੀਆਂ, ਇਹ ਵੀ ਚੰਗੀ ਤਰ੍ਹਾਂ ਗ੍ਰੈਂਡ ਕਰ ਲਈਆਂ। ਆ ਭੁੱਜੇ ਛੋਲੇ ਆ ਵੀ ਚੰਗੀ ਤਰ੍ਹਾਂ ਗ੍ਰੈਂਡ ਕਰ ਲਏ। ਆ ਚਿੱਟੇ ਤਿਲ, ਇਹ ਵੀ ਆਪਾਂ ਚੰਗੀ ਤਰ੍ਹਾਂ ਗ੍ਰੈਂਡ ਕਰ ਲਏ। ਆ ਜਿਹੜੇ ਪੰਜ ਤਰ੍ਹਾਂ ਦੇ ਮਗਜ ਸੀ, ਇਹ ਵੀ ਚੰਗੀ ਤਰ੍ਹਾਂ ਗ੍ਰੈਂਡ ਕਰ ਲਏ। ਤੇ ਹੁਣ ਇਹ ਮਿਕਸਚਰ ਨੂੰ ਸਾਰਾ ਕੁਝ ਆਪਾਂ ਇਹ ਮਿਕਸ ਕਰਨਾ ਚੰਗੀ ਤਰ੍ਹਾਂ। ਮਿਕਸ ਕਰਕੇ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਰੋਜ਼ਾਨਾ ਰੂਟੀਨ ਦੇ ਵਿੱਚ ਦੁੱਧ ਦੇ ਗਲਾਸ ਦੇ ਵਿੱਚ, ਸਵੇਰ ਮਾਰਨਿੰਗ ਟਾਈਮ ਦੁੱਧ ਦੇ ਗਲਾਸ ਦੇ ਵਿੱਚ ਪਾ ਕੇ ਦੋ ਚਮਚੇ ਲੈਣੇ ਆ। ਤੇ ਜਿਨ੍ਹਾਂ ਦਾ weight ਨਹੀਂ ਗੇਨ ਹੁੰਦਾ, ਵੀਕਨੈਸ ਰਹਿੰਦੀ ਆ ਤੇ ਸਾਰੀ ਦੂਰ। ਇੱਕ ਹਫਤੇ ਦਾ ਇਹ ਸਭ ਕੁਛ ਸਿਰਫ 500 ਰੁਪਏ ਦੇ ਵਿੱਚ। ਤੇ ਇਹਨੂੰ ਤੁਸੀਂ ਦੁੱਧ ਦੇ ਗਲਾਸ ਨਾਲ ਜ਼ਰੂਰ ਟਰਾਈ ਕਰਨਾ, ਇਹ ਸਾਰੀ ਚੀਜ਼ਾਂ ਨੂੰ ਮਿਕਸ ਕਰਕੇ। ਤੇ ਤੁਹਾਨੂੰ ਵੀਡੀਓ ਸਾਰੀ ਡਿਟੇਲ ਦੇ ਵਿੱਚ ਫੁੱਲ ਆਪਣੇ ਚੈਨਲ ਤੇ ਪਾਵਾਂਗੇ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਸ਼ੇਅਰ ਕਰਨਾ। Thank you. ਹਾਂਜੀ, ਇੱਕ ਆਪਾਂ ਘਰ ਵਿੱਚੋਂ ਖੁੱਲ੍ਹਾ ਬਰਤਨ ਲੈ ਲਿਆ, ਪਰਾਤ। ਇਹਦੇ ਵਿੱਚ ਆਪਾਂ ਵਾਰੀ ਵਾਰੀ ਸਾਰੀਆਂ ਚੀਜ਼ਾਂ ਮਿਕਸ ਕਰਾਂਗੇ। ਪਹਿਲਾਂ ਪਾਵਾਂਗੇ ਆਪਾਂ ਚਿੱਟੇ ਤਿਲ, ਫਿਰ ਪਾਵਾਂਗੇ ਆਪਣੇ ਪੰਜ ਤਰ੍ਹਾਂ ਦੇ ਮਗਜ, ਫਿਰ ਪਾਵਾਂਗੇ ਆਪਣੀ ਪੀਨਟ, ਫਿਰ ਪਾਵਾਂਗੇ ਆਪਣੇ ਭੁੱਜੇ ਛੋਲੇ। ਇਹ ਸਿਆਲ ਵਾਸਤੇ ਇੱਕ ਮਹੀਨੇ ਦੀ ਪੂਰੀ ਡਾਈਟ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੱਥ ਨਾਲ। ਹਾਂਜੀ, ਇਹ ਆਪਣੀ ਡਾਈਟ, ਪੰਜਾਬੀ ਡਾਈਟ ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰ ਲਈ ਆ। ਤੇ ਇਹਨੂੰ ਹੁਣ ਆਪਾਂ ਪਾਉਣੇ ਇੱਕ ਜਾਰ ਦੇ ਵਿੱਚ।
ਆਹ ਆ ਗਿਆ ਜੀ ਆਪਣਾ ਜਾਰ, ਇਹਦੇ ਵਿੱਚ ਆਪਾਂ ਇਹਨੂੰ ਸਿਆਲ ਵਾਸਤੇ ਪੂਰੀ ਸੰਭਾਲ ਕੇ ਰੱਖ ਸਕਦੇ ਹਾਂ। ਹਾਂਜੀ, ਆਪਾਂ ਸਾਰੀ ਡਾਈਟ ਆਪਣੀ ਇੱਕ ਜਾਰ ਦੇ ਵਿੱਚ ਰੱਖ ਲਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਕੇ ਰੱਖ ਲਾਂਗੇ ਅਤੇ ਜਦੋਂ ਵੀ ਇਹ ਤੁਸੀਂ ਤੁਹਾਡਾ ਦਿਲ ਕਰੇ, ਸੁਬਾਹ, ਸ਼ਾਮ, ਦੁਪਹਿਰੇ, ਜਦੋਂ ਵੀ ਤੁਸੀਂ ਚਾਹੋ ਤਾਂ ਲੈ ਸਕਦੇ ਆ ਡਾਈਟ। ਅਤੇ ਇਹ ਤੁਹਾਡਾ weight gain, ਸਰੀਰ ਵਿੱਚ ਕਮਜ਼ੋਰੀ ਅਤੇ ਜੋ ਹੱਡੀਆਂ ਚਰੜ ਚਰੜ ਕਰਦੀ, ਉਹਨਾਂ ਵਾਸਤੇ ਬੈਸਟ ਆ। ਅਤੇ ਇਹ ਮੇਰਾ ਐਕਸਪੀਰੀਅੰਸ ਆ ਵੀ ਤੁਸੀਂ ਇਹ ਡਾਈਟ ਜ਼ਰੂਰ ਲਓ ਇਹ ਸਿਆਲ ਸਿਆਲ, ਅਤੇ ਚੰਗੀ ਚੰਗੀ ਡਾਈਟ ਲਈ ਆਪਾਂ ਨੂੰ ਫੋਲੋ ਜ਼ਰੂਰ ਕਰੋ। Thank you.